ਮੇਰਾ ਨਾਮ ਲਖਸ਼ਮਰਾ ਜੀ ਮੈਨੂੰ ਆਰਦਾ ਸ਼ੌਂਕ ਪਹਿਲਾਂ ਦਾ ਸੀ ਐਕਚੁਅਲੀ ਪਰ ਇਹਨਾਂ ਮੈਨੂੰ ਪਤਾ ਨਹੀਂ ਸੀ ਮੇਰੇ ਚ ਇਹ ਨਾ ਹੁੰਦਾ ਰਹੇਗਾ ਫਿਰ ਇਹ ਲੋਕਡਾਊਨ ਵਿੱਚ ਮੈਂ ਦੇਖਿਆ ਸਾਰੇ ਫ੍ਰੀ ਬੈਠੇ ਹੁੰਦੇ ਦੋ ਸਾਲ ਦੋ ਤਿੰਨ ਸਾਲ ਤੋਂ ਪਤਾ ਹੈ ਇਦਾਂ ਹੀ ਲੋਕਡਾਊਨ ਚ ਲੰਘ ਗਿਆ ਫਿਰ ਫ੍ਰੀ ਬੈਠੇ ਹੁਣ ਮम्मा ਨੇ ਕਿਹਾ ਤੂੰ ਇਦਾਂ ਕਰਦਾ ਪਹਿਲਾਂ ਡਰਾਇੰਗ ਕਰਦਾ ਰਹਿ ਤੂੰ ਡਰਾਇੰਗ ਕਰ ਲੈ ਫਿਰ ਮੈਂ ਇੱਕ ਸਿੰਪਲ ਇੱਕ ਡਰਾਇੰਗ ਬੁੱਕ ਲਈ ਇੱਕ ਪੈਨਸਲ ਲਈ ਉੱਤੇ ਬਾਅਦ ਵਿੱਚ ਡਰਾਇੰਗ ਕਰਨੀ ਸਟਾਰਟ ਕਰਤੀ ਫਿਰ ਬਾਅਦ ਵਿੱਚ ਦੇਖ ਮੇਰਾ ਹੋਰ ਉਚੀ ਵਧੀ ਇਹਦੇ ਚੀਨ ਨੂੰ ਲੈ ਕੇ ਫਿਰ YouTube ਰਹੀ سوشل میڈیا ਰਹੀ ਮੈਂ ਹੋਰ ਐਕਸਪਲੋਰ ਕੀਤਾ ਆਰਟ ਬਾਰੇ ਜਾਣਿਆ ਵੱਡੇ ਵੱਡੇ ਆਰਟਿਸਟ ਦੇਖਿਆ ਕਿ ਉਹ ਕਿਦਾਂ ਆਰਟ ਕਰਦੇ ਆ ਕਿਦਾਂ ਕਿਸੇ ਦਾ ਫੇਸ ਸਟਰਕਚਰ ਬਣਾ ਦਿੰਦੇ ਆ ਕਿਦਾਂ ਕੇ ਦਾ ਏਅਰ ਬਣਾ ਦਿੰਦੇ ਕਿ ਅੱਖ ਕੰਨ ਕਿਦਾਂ ਬਣਾਉਂਦੇ ਆ ਤੇ ਉਥੋਂ ਮੈਂ ਥੋੜਾ ਇਨਸਪਾਇਰ ਹੋ ਕੇ ਫਿਰ ਮੈਂ ਹੋਰ ਲੂੰਗਾ ਪਰਿਆ ਚੀਨ ਨੂੰ ਲੈ ਕੇ ਸਾਰੇ ਦਾ ਸਾਰਾ YouTube ਤੋਂ ਹੀ ਸਿੱਖਿਆ ਪੈਂਸਿਲ ਸਕੈਚ ਔਰ ਪੇਂਟਿੰਗ ਕਲਰ ਵਗੈਰਾ ਦੀ ਪਹਿਚਾਨ ਸਰ ਐਕਚੁਅਲੀ ਸਾਡੇ ਇਸ ਏਰੀਆ ਛੋਟਾ ਅਤੇ ਮੈਂ ਬਾਹਰ ਸਿੱਖਣ ਦੀ ਐਕਚੁਅਲੀ ਕੋਸ਼ਿਸ਼ ਕੀਤੀ ਬਟਨਾਂ ਬਾਹਰ ਪੈਸੇ ਬਹੁਤ ਮੰਗਦੇ ਹਫਤੇ 2 ਦਿਨ ਜਾਣਾ ਹੁੰਦਾ ਵੀ 4 3-4000 ਰੁਪਏ ਉਹਦੇ ਫੀਸ ਹੁੰਦੀ ਸੀ ਫਿਰ ਮੈਂ YouTube ਰਾਹੀਂ ਵੱਡੇ ਵੱਡੇ ਆਰਟਿਸਟ ਦੇਖਦਾ ਉੱਥੇ ਪੈਂਸਿਲਸ ਦਾ ਪਤਾ ਕੀਤਾ ਕਿ ਕਿਹੜੀ ਪੈਂਸਿਲਸ ਹੁੰਦੀ ਆ ਕਿਹੜੇ ਕਲਰਸ ਯੂਜ਼ ਕਰਦੇ ਆ ਉਹਨਾਂ ਨੂੰ ਫਾਲੋ ਕੀਤਾ ਗਾਈਡੈਂਸ ਵੀ ਮਿਲੀ ਉਹਨਾਂ ਦੀ ਕੁਝ ਗਾਈਡੈਂਸ ਕਈ ਆਰਟਿਸਟ ਦੱਦੇ ਹੀ ਕਿ ਮੈਂ ਉਹਨਾਂ ਨੂੰ ਮੈਸੇਜ ਕਰਦਾ ਹੀ ਉਹ ਦੇਖ ਵੀ ਲੈਂਦੇ ਸੀ ਫਿਰ ਉੱਥੋਂ ਪੁੱਛਦਾ ਸੀ ਹਾਂਜੀ ਸਰ ਇੱਥੇ ਕਿੱਦਾਂ ਪੈਂਸਲਸ ਯੂਜ਼ ਹੋਦੀ ਪਈ ਆ ਕਿਹੜੇ ਟੰਗਨਾ ਯੂਜ਼ ਹੁੰਦੀ ਪਈ ਆ ਜਿਹੜੇ హెਅਰ ਬਣਾਣੇ ਆ ਕਿ ਇਅਰ ਬਣਾਣੇ ਆ ਕਿਦਾਂ ਉਹਨਾਂ ਨੇ ਬੱਸ ਉਹਨਾਂ ਵੱਲੋਂ ਕੁਝ ਕੁਝ ਹਾਂਜੀ ਔਰ ਪ੍ਰੋਫੈਸ਼ਨ ਦੇ ਤੌਰ ਤੇ ਅਪਣਾਉਣ ਦੀ ਕੋਸ਼ਿਸ਼ ਕੀਤੀ ਇਹਨੂੰ ਜਦੋਂ ਮਤਲਬ ਫਾਦਰ ਦੀ ਡਾਟਸ ਕਿ ਜੋ ਹੋਈ ਹੋਗੇ 2 ਸਾਲ ਹੋ ਗਏ 1.5 ਸਾਲ ਫਿਰ ਉਸ ਤੋਂ ਬਾਅਦ ਪ੍ਰੋਫੈਸ਼ਨ ਦੇ ਤੌਰ ਤੇ ਆਪਣਾ ਦੀ ਕੋਸ਼ਿਸ਼ ਕੀਤੀ ਪ੍ਰੋਫੈਸ਼ਨਲ ਤੌਰ ਤੇ ਆਪਣਾ ਦੀ ਕੋਸ਼ਿਸ਼ ਕੀਤੀ ਸੀ ਬਟ ਮੈਂ ਤੁਹਾਨੂੰ ਦੱਸਿਆ ਵਾ ਕਿ ਮੈਂ ਬਾਅਦ ਗਿਆ ਕਿ ਸਿੱਖਣ ਵਾਸਤੇ ਕਿ ਚੱਲ ਕੇ ਤੋਂ ਹੋ ਡਿਵੈਲਪ ਕਰਦਾ ਹਾਂ ਚੀਜ਼ ਨੂੰ ਲੈ ਕੇ ਬਟ ਫੀਸ ਕਾਫੀ ਜ਼ਿਆਦਾ ਹੋਣ ਕਾਰਨ ਫਿਰ ਇਹ ਕੰਮ ਥੋੜਾ ਜਿਹਾ ਰੁਕ ਗਿਆ ਤੁਸੀਂ ਦੱਸਿਆ ਕਿ ਪੇਂਟਿੰਗ ਬਣਾਣ ਆਂਦੇ ਸੀ ਬੱਚੇ ਉਹਨਾਂ ਕੋਲ ਪੈਸਾ ਮਤਲਬ ਕਾਫੀ ਲੋਕ ਜਿਹੜੇ ਜਾਣਕਾਰ ਹੈ ਉਹਨਾਂ ਕੋਲ ਪੈਸੇ ਵਗੈਰਾ ਲੈਂਦੇ ਸੀ ਨਹੀਂ ਸਰ ਪਹਿਲਾਂ ਤਾਂ ਮੈਨੂੰ ਅਭੀ ਨਹੀਂ ਪਤਾ ਕਿ ਇਹ ਤੋਂ ਕੋਈ ਇਨਕਮ ਵੀ ਅਰਨ ਕਰ ਸਕਦੇ ਆ ਫਿਰ ਬਾਤ ਉਹ YouTube ਲਈ ਦੇਖਦਾ ਸੀ ਕਿ ਆਰਟਿਸਟ ਇਹਨੂੰ ਵੇਚਦੇ ਆ ਇੱਕਦਮ ਸੇਲ ਕਰਦੇ ਪੇਂਟਿੰਗ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੂੰ ਬਣਾਉ ਕੋਈ ਗੱਲ ਨਹੀਂ ਪਰ ਉਹਨਾਂ ਨੂੰ ਮੈਂ ਪੈਸੇ ਨਹੀਂ ਮੰਗਦਾ ਸੀ ਫਿਰ ਉਹ ਖੁਦ ਖੁਸ਼ ਹੋ ਕੇ ਪੈਸੇ ਦੇ ਕੇ ਜਾਂਦੇ ਸੀ ਕਿ ਚਲ ਮਿਹਨਤ ਆ ਤੇਰੀ ਕਿਤੇ ਕਿਤੇ ਪੇਂਟਿੰਗ ਬਣਾ ਚੁੱਕੇ ਹੁੰਦੇ ਮੈਂ ਕਾਫੀ ਗੁਰੂ ਦੀ ਕੋਈ ਐਕਟਰਸ ਦੀ ਸਿੰਗਰਸ ਦੀ ਜਿਵੇਂ ਸਿੱਧੂ ਮੂਸੇਵਾਲਾ ਹੋ ਗਿਆ ਲਤਾ ਲਤਾ ਮੰਗੇਸ਼ਕਰ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਸਾਉਦੇ ਕਈ ਐਕਟਰਸ ਤੇ ਨਾਲ ਸਾਡੇ ਡੀਜੀਪੀ ਸਰ ਪੰਜਾਬ ਦੇ ਗੁਰਵ ਯਾਦਵ ਉਹਨਾਂ ਦੀ ਫੋਟੋ ਬਣਵਾਈ ਫਿਰ ਐਸਐਸਪੀ ਸਾਹਿਬ ਦੀ ਫੋਟੋ ਬਣਾਈ ਉਹਨਰ ਜੀ ਹਾਂਜੀ ਗੁਰਦਾਸਪੁਰ ਦੇ ਯਾਦਗਾਰ ਪੇਂਟਿੰਗ ਜਿਹੜੀ ਯਾਦ ਹੋਏ ਜਿਹੜਾ ਮੂਮੈਂਟ ਯਾਦ ਆਂਦਾ ਹੋਏ ਪੇਂਟਿੰਗ ਨਾਲ ਰਿਲੇਟਡ ਹਾਂ ਸਰ ਉਹਨੇ ਮੈਂ ਐਸਐਸਪੀ ਸਰਦੀ ਬਣਾਈ ਸਾਡੇ ਗੁਰਦਾਸਪੁਰ ਦੇ ਵਿਧਮਾਰੀ ਜੀ ਉਤੇ ਉਹਨਾਂ ਨੇ ਖੁਦ ਮੈਨੂੰ ਆਪਣੇ ਘਰ ਬੁਲਾਇ ਇਨਵਾਈਟ ਕੀਤਾ ਸੀ ਤੇ ਬਹੁਤ ਅਪਰੀਸ਼ੀਏਟ ਕੀਤਾ ਕਿ ਕੋਈ ਮਤਲਬ ਏਰੀਆ ਚ ਬੱਚਾ ਕੋਈ ਇਦਾਂ ਕਰਨ ਦੇ ਆ ਮੇਰੀ ਫੋਟੋ ਬਣਾਈ ਪੂਰੀ ਹੂ ਬਹੂ ਉਹਨਾਂ ਦੀ ਫੋਟੋ ਨਹੀਂ ਹਾਂਜੀ ਹੋਰ ਕੋਈ ਇੱਛਾ ਵੀ ਰੱਖੀ ਹੋਣਾ ਹਾਂਜੀ ਅਛਾ ਇਹ ਕਿ ਮੈਂ ਚਾਹੁੰਦਾ ਸੀ ਕਿ ਮੈਂ ਪੁਲਸ ਵਾਲਿਆਂ ਦੀ ਮਦਦ ਕਰਾਂ ਇਹ ਚੀਜ਼ ਨੂੰ ਲੈ ਕੇ ਜਿਵੇਂ ਅਪਰਾਧੀਆਂ ਦੇ ਸਕੈਚ ਬਣਾਣੇ ਆ ਉਹ ਜਿੱਦਾਂ ਇੰਟੈਲੀਜੈਂਸ ਵਿੱਚ ਲੋਡ ਪੈਂਦੀ ਹੈ ਚੀਜ਼ਾਂ ਦੀ ਤਾਂ ਰੱਖੀ ਠੀਕ ਹੈ ਉਹਨਾਂ ਨੇ ਉਹ ਉਹਨਾਂ ਨੇ ਕਿਹਾ ਹਾਂਜੀ ਕੋਈ ਨਹੀਂ ਜ਼ਰੂਰ ਮੈਂ ਲਕਸ਼ਪਤ ਅੰਦਰ ਦੱਸ ਲਾ ਤੁਹਾਨੂੰ ਇਹ ਚੀਜ਼ ਨੂੰ ਬਹਿ ਕੇ ਬੜਾ ਅਪਰੀਸ਼ੀਏਟ ਕੀਤਾ ਮੈਨੂੰ ਅੱਗੋਂ ਕੀ ਕਰਨ ਦਾ ਇਰਾਦਾ ਹੈ ਮੈਂ ਅੱਗੇ ਆਹੀ ਚਾਹੁੰਦਾ ਕਿ ਮੈਂ ਇਹ ਚੀਜ਼ ਨੂੰ ਹੋਰ ਡਿਵੈਲਪ ਕਰਾਂ ਹੋਰ ਕਰਾਂ ਮਿਹਨਤ ਕਰਾਂ ਇਹ ਚੀਜ਼ ਨੂੰ ਲੈ ਕੇ ਤੇ ਸਾਡੇ ਗੁਰਦਾਸਪੁਰ ਦਾ ਨਾਮ ਰੋਸ਼ਨ ਕਰਾਂ ਕਿਉਂਕਿ ਇਹ ਛੋਟਾ ਇੰਨਾ ਛੋਟਾ ਜਿਹੇ ਰੀਆ ਇੱਥੇ ਇਹ ਚੀਜ਼ਾਂ ਨੂੰ ਇੰਨਾ ਨਹੀਂ ਪ੍ਰਮੋਟ ਕੀਤਾ ਜਾਂਦਾ ਅੱਜ ਦਾ ਯੂਥ ਅਪਰਾਧ ਵੱਲ ਨਸ਼ੇ ਵੱਲ ਟਰੈਕਟ ਹੋ ਰਿਹਾ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਮੈਸੇਜ ਇਹ ਦੇਣਾ ਕਿ ਇਹ ਵੀ ਇੱਕ ਦਲਦਲੀ ਨਸ਼ਾ ਵਗੈਰਾ ਇਹਦੇ ਵਿੱਚ ਨਾ ਮੜੋ ਘਰ ਉੱਜੋ ਜਾਂਦੇ ਮੈਂ ਚਾਹੁੰਦਾ ਕਿ ਲੋਕ ਤੋਂ ਹੀ ਆੜ ਕਰੋ ਆੜ ਅੰਦਰ ਦੇ ਆੜ ਨੂੰ ਨਿਕਾ ਲੋ ਹਰ ਇੱਕ ਬੰਦੇ 'ਚ ਕੋਈ ਨਾ ਕੋਈ ਕਲਾ ਹੁੰਦੀ ਆ ਬਸ ਲੱਭਣ ਦੀ ਲੋੜ ਹੁੰਦੀ ਵਿੱਚੋਂ ਤੇ ਮੈਂ ਹੀ ਕਹਿੰਦਾ ਕਿ ਮਿਹਨਤ ਕਰੋ ਆਪਣੇ ਮਾਪੇ ਦਾ ਰੌਸ਼ਨ ਕਰੋ ਉਸ ਗਲਤ ਪਾਸੇ ਨਾ ਗਲਤ ਪਾਸੇ ਨਾ ਜਾਓ